ABP Sanjha, ਤੁਹਾਨੂੰ ਰੱਖੇ ਅੱਗੇ।
ਪੰਜਾਬੀ ਸ਼ਾਰਟ ਫਿਲਮ 'ਵੰਡ' ਨੂੰ ਵੀਰਵਾਰ ਸ਼ਾਮ ਚੰਡੀਗੜ੍ਹ 'ਚ ਸਕ੍ਰੀਨ ਕੀਤਾ ਗਿਆ। ਫਿਲਮ ਦੇ ਸਿਤਾਰੇ ਤੇ ਨਿਰਦੇਸ਼ਕ ਫਿਲਮ ਨੂੰ ਲੈ ਕੇ ਕਾਫੀ ਉਤਸ਼ਾਹਿਤ ਨਜ਼ਰ ਆਏ। ਕਹਾਣੀ ਹੈ ਪੰਜਾਬ ਦੀ ਨੌਜਵਾਨ ਪੀੜ੍ਹੀ ਦੀ, ਜਿਹੜੀ ਪਿਆਰ ਵੰਡਦੀ ਹੈ।
This is not for cinema, this is for youngster. A certificate वो देखेंगे ज़रूर, पर देखेंगे क्या कि आजकल जो हो रहा है औरतों के साथ, हमारी बहनों के साथ, आजकल सारे लड़के ऐसा करते हैं, आपने सुना भी होगा। तो हमने उन लोगों को ये मैसेज दिया कि आप इश्क को गंदा मत करो, इश्क बड़ा पाक और पवित्र है, उसे रहने दो।
ਫਿਲਮ ਦੀ ਕਹਾਣੀ ਗੁਰਜਿੰਦਰ ਨੇ ਲਿਖੀ ਹੈ ਅਤੇ ਇਸ ਫਿਲਮ ਨਾਲ ਅਦਾਕਾਰੀ 'ਚ ਆਪਣਾ ਡੈਬਿਊ ਵੀ ਕੀਤਾ ਹੈ। ਅਦਾਕਾਰਾ ਪੂਨਮ ਸੂਦ ਨੇ ਵੀ ਇਸ 'ਚ ਬੋਲਡ ਕਿਰਦਾਰ ਨਿਭਾਇਆ ਹੈ।
ਜਦੋਂ ਕਹਾਣੀ ਲਿਖੀ ਤੇ ਮੈਂ ਇਹਨੂੰ ਪਹਿਲਾਂ ਹੀ ਜੀ ਚੁੱਕਾ ਹੈ, ਇਸ ਕਿਰਦਾਰ ਨੂੰ ਮੈਂ ਕਈ ਵਾਰੀ ਪਹਿਲਾਂ ਹੀ ਜੀ ਚੁੱਕਾ। ਸੋ ਮੈਨੂੰ ਇੰਨਾ ਜ਼ਿਆਦਾ ਨਹੀਂ ਹੋਇਆ, ਪਰ ਐਕਟਿੰਗ 'ਚ ਥੋੜ੍ਹਾ ਜਿਹਾ ਮੈਨੂੰ ਹੋਇਆ ਕਿਉਂਕਿ ਪਹਿਲੀ ਫਿਲਮ ਸੀ ਮੇਰੀ ਤੇ ਮੈਂ ਡੈਬਿਊ ਵੀ ਕੁਛ ਐਸੀ ਫਿਲਮ ਤੋਂ ਕਰਨਾ ਚਾਹੁੰਦਾ ਜਿਹੜੀ ਵੱਖਰੀ ਹੋਵੇ, ਚਾਹੇ ਉਹ ਸ਼ਾਰਟ ਮੂਵੀ ਹੋਵੇ।
ਜਦੋਂ ਮੈਂ ਕਨਸੈਪਟ ਸੁਣਿਆ ਗੁਰਜਿੰਦ ਤੋਂ ਤੇ ਹਰਜੀਤ ਸਰ ਤੋਂ, ਤਾਂ I think ਮੈਨੂੰ ਲੱਗਿਆ ਕਿ ਹੈ ਵੀ ਡਿਫਰੈਂਟ ਹੈ ਔਰ ਕਿਸੇ ਨੂੰ ਮੈਸੇਜ ਦੇਣਾ ਜਾਂ ਪਬਲਿਕ ਨੂੰ ਮੈਸੇਜ ਦੇਣਾ ਤਾਂ ਮੈਨੂੰ ਕਰਨਾ ਚਾਹੀਦਾ। ਮੈਂ ਨਹੀਂ ਕਰਾਂਗੀ ਤਾਂ ਕੋਈ ਹੋਰ ਤਾਂ ਜ਼ਰੂਰ ਕਰੇਗਾ, ਕਿਉਂ ਨਾ ਮੈਂ ਹੀ ਕਰਾਂ।
ਕੁਲਜਿੰਦਰ ਸਿੱਧੂ, ਕਰਮਜੀਤ ਅਨਮੋਲ, BN Sharma ਅਤੇ ਸਾਰਥੀ ਕੇ ਵਰਗੇ ਫਿਲਮ ਇੰਡਸਟਰੀ ਦੇ ਹੋਰ ਕਈ ਕਲਾਕਾਰ ਇਸ ਸਕਰੀਨਿੰਗ ਤੇ ਪਹੁੰਚੇ।
ਮੂਵੀ ਬਹੁਤ ਟੱਚਿੰਗ ਸੀ। ਜਿਹੜਾ ਅਕਸਰ ਪਿੰਡਾਂ ਦੇ ਵਿੱਚ ਇਹੋ ਜਿਹੀਆਂ ਤਰਾਸਦੀਆਂ, ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ, ਲੋਕ ਪਿਆਰ ਨੂੰ ਗਲਤ ਤਰੀਕੇ ਨਾਲ ਯੂਜ਼ ਕਰਦੇ ਨੇ, ਪਿਆਰ ਨੂੰ ਇਸਤੇਮਾਲ ਕਰਦੇ ਨੇ। ਸੋ ਮੈਨੂੰ ਲੱਗਦਾ ਇਹਨਾਂ ਨੇ ਜਿਹੜਾ ਇਹ ਕਨਸੈਪਟ ਛੇੜਿਆ, ਇਹ ਬਹੁਤ ਜਿਗਰੇ ਵਾਲੀ ਗੱਲ ਸੀ।
ਥੋੜਾ ਜਿਹਾ ਸਿਨੇਮੈਟਿਕ ਲਿਬਰਟੀ ਲਈ ਹੈ ਉਹਨਾਂ ਨੇ, ਕਿਉਂਕਿ ਥੋੜਾ ਜਿਹਾ ਜਿਵੇਂ ਮੂਵੀ ਨੂੰ ਏ ਸਰਟੀਫਿਕੇਟ ਵੀ ਮਿਲਿਆ, so he tried to, I mean, ਥੋੜਾ ਜਿਹਾ ਐਰੋਟਿਕ ਵੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਚਲੋ, ਇੱਕ ਫਿਲਮ ਮੇਕਰ ਦਾ ਇੱਕ ਆਪਣਾ ਆਪਣਾ ਥਾਟ ਹੁੰਦਾ, ਸੋ ਜਾਂ ਉਹਦੇ ਤੋਂ ਬਿਨਾਂ ਵੀ ਵਧੀਆ ਹੋ ਸਕਦੀ ਸੀ।
ਕਹਿ ਸਕਦੇ ਆ ਵੀ ਇਹ ਇਦਾਂ ਹੁੰਦਾ, ਬਟ ਇਹ ਕੌੜਾ ਸੱਚ ਹੈ। ਉਹ ਇਹਨਾਂ ਨੇ ਇੱਕ ਮਤਲਬ ਇੱਕ ਸਿੱਧਾ ਸਾਬਿਤ ਕਰਤਾ।
ਫਿਲਮ ਦਾ ਬੋਲਡ ਕਨਸੈਪਟ ਪੰਜਾਬ ਲਈ ਨਵਾਂ ਹੈ। ਵੇਖਣਾ ਹੋਏਗਾ ਕਿ ਇਹ ਫਿਲਮ ਨੌਜਵਾਨਾਂ ਤੇ ਕਿੰਨੀ ਡੂੰਘੀ ਛਾਪ ਛੱਡਦੀ ਹੈ।
ABP Sanjha, ਤੁਹਾਨੂੰ ਰੱਖੇ ਅੱਗੇ।